Thank you ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਇਕੋ ਹੀ ਇੱਕ ਪਾਰਟੀ ਹੈ ਜੋ ਪੰਜਾਬ ਦੇ ਹਿੱਤਾਂ ਦੇ ਲਈ ਲੜ ਰਹੀ ਹੈ ਇਹਨਾਂ ਸ਼ਬਦਨ ਦਾ ਪ੍ਰਗਟਾਵਾ ਲੋਕ ਸਭਾ ਹਲਕਾ ਖੰਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਤੋਹ ਨੇ ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਏ ਕਿਹਾ ਉਹਨਾਂ ਕਿਹਾ ਕਿ ਅਕਾਲੀ ਦਲ ਦਾ ਇਤਿਹਾਸ ਪੰਜਾਬ ਪੰਜਾਬੀਅਤ ਤੇ ਪੰਜਾਬੀਅਤ ਦੀ ਹਮੇਸ਼ਾ ਚੜ੍ਹਦੀ ਕਲਾ ਕਰਨ ਹੀ ਹੋਇਆ ਉਹਨਾਂ ਇਹ ਵੀ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਅਤੇ ਕਾਂਗਰਸ ਪਾਰਟੀ ਹਮੇਸ਼ਾ ਸਿੱਖ ਤੇ ਪੰਜਾਬ ਤੇਗਾ ਦੁਸ਼ਮਣ ਰਹੀਆਂ ਨੇ ਉਹਨੇ ਵੀ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਭ ਤੋਂ ਨਖੇਦ ਸਰਕਾਰ ਸਾਬਿਤ ਹੋਈ ਹੈ ਹੋਰ ਕੀ ਕਿਹਾ ਇਸ ਬਾਬਤ ਵਿਰਸਾ ਸਿੰਘਲ ਟੋਹਣੀ ਸੁਣ ਲੈਣ ਨੇ ਹਾਂ ਤੁਹਾਡੇ ਸਾਹਮਣੇ ਹੈ ਬੜਾ ਵਧੀਆ ਜਿਹੜਾ ਇਕੱਠ ਹੈ ਹਾਂਜੀ ਹਾਂਜੀ ਬਿਲਕੁਲ ਲੰਬੇ ਸਮੇਂ ਦੇ ਵਿਆਹ ਗੱਤਾਂ ਆਉਣਾ ਬੀਬੀਆਂ ਭੈਣਾਂ ਦਾ ਨੌਜਵਾਨਾਂ ਦਾ ਸਾਰੇ ਵੀਰਾਂ ਦਾ ਇੱਥੇ ਆਉਣਾ ਹਾਂ ਦੇ ਖੋਦੇ ਤਾਂ ਸਪਸ਼ਟ ਹੈ ਕਿ ਲੋਕਾਂ ਦਾ ਹੰਗਾਰਾ ਕਿਸ ਤਰ੍ਹਾਂ ਹੈ ਪਰ ਲੋਕੀਂ ਚਾਹੁੰਦੇ ਨੇ ਲੋਕ ਸਕਤੀ ਲਾ ਸ਼ਰੋਮਾਂ ਉੱਤੇ ਲੀ ਦਲ ਦਾ ਇਲਾਕਾ ਗੜ ਰਿਹਾ ਹੈ ਮੇਰੇ ਹਾਂ ਜੀ ਹਾਂ ਸਰਦਾਰ ਆਤਮ ਸਿੰਘ ਜੀ ਬੀਬੀ ਅਕਿੰਦਰਜੀਤ कौर ਜੀ ਨੂੰ ਲੰਬਾ ਸਮਾਂ ਇਥੇ ਉਹਨਾਂ ਨੂੰ ਮਾਣ ਮਿਲਦਾ ਰਿਹਾ ਹੈ ਕਰਕੇ ਇੱਥੇ ਕਹਿਣ ਤੋਂ ਹੁੰਦੇ ਗੱਲਾਂ ਨਹੀਂ ਕਿ ਜਿਹੜਾ ਹੈ ਕਿ ਅੱਜ ਹਰ ਕੋਈ ਮਹਿਸੂਸ ਕਰਦਾ ਹੈ ਕਿ ਇਹ ਚੋਣ ਜਿਹੜੀ ਪਾਰਲੀਮੈਂਟ ਦੇ ਵਿੱਚ ਸਾਡੀ ਸਹੀ ਆਵਾਜ਼ ਉਠਾਉਣ ਵਾਲਾ ਸਾਡੇ ਮੁੱਦਿਆਂ ਨੂੰ ਸਹੀ ਰੂਪ ਵਿੱਚ بلند ਆਵਾਜ਼ ਵਿੱਚ ਚੁੱਕਣ ਵਾਲਾ ਉੱਥੇ ਕੋਈ ਜਾਣਾ ਚਾਹੀਦਾ ਹੈ ਔਰ ਤਜਰਬੇਕਾਰ ਜਾਣਾ ਚਾਹੀਦਾ ਹੈ ਹਾਂਜੀ ਉਹ ਮੇਰਾ ਖਿਆਲ ਹੈ ਕਿ ਕਿਸੇ ਨੂੰ ਭੁਲੇਖਾ ਨਹੀਂ ਗਿਆ ਮੇਰੀ ਕਾਰਗੁਜ਼ਾਰੀ ਬਾਰੇ ਮੇਰੇ ਸੁਭਾਅ ਬਾਰੇ ਹਾਂਜੀ ਮੈਂ ਕਿਸ ਤਰ੍ਹਾਂ ਦਾ ਕੰਮ ਕਰਦਾ ਹਾਂ ਔਰ ਇਸ ਤਰ੍ਹਾਂ ਵਿਚਰਦਾ ਹੈ ਕਿਸ ਤਰ੍ਹਾਂ ਲੋਕਾਂ ਨਾਲ ਸਾਝ ਰੱਖਦਾ ਹੈ ਤੇ ਕਿਸੇ ਨੂੰ ਉਹਲਾ ਨਹੀਂ ਇਸ ਕਰਕੇ ਮੈਂ ਤੇ ਬੋਟ ਹੀ ਇਸ ਆਧਾਰ ਤੇ ਮੰਗਦਾ ਕਿ ਭਾਈ ਜੇ ਮੇਰੀ ਕਰਤੂਤ ਚੰਗੀ ਜੇ ਮੇਰੀ ਕਾਰਗੁਜ਼ਾਰੀ ਚੰਗੀ ਜੇ ਮੈਂ ਕਦੀ ਕਿਸੇ ਆਪਣੇ ਸਟੈਂਡ ਤੋਂ ਸੱਜੇ ਖੜੇ ਕਿਹਾ ਹੈ ਜਾਂ ਮੈਂ ਜਿਹੜਾ ਜਿਸ ਸਟੈਂਡ ਤੇ ਮੈਂ ਸ਼ੁਰੂਆਤ ਕੀਤੀ ਜੇ ਅੱਜ ਵੀ ਉਹਦੇ 'ਚ ਕੋਈ ਕਸਰ ਹੈ ਤੇ ਪੰਥ ਦੀ ਗੱਲ ਹੋਵੇ ਚਾਹ ਪੰਜਾਬ ਦੀ ਗੱਲ ਹੋਵੇ ਚਾਹ ਕਿਸੇ ਵੀ ਵਰਗ ਦੀ ਗੱਲ ਹੋਵੇ ਹਾਂ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜੜੀ ਉਹ ਮਜ਼ਬੂਤ ਰਹਿਣੀ ਚਾਹੀਦੀ ਪੰਜਾਬ ਦੇ ਅੰਦਰ ਸ਼ਾਂਤੀ ਜ਼ਰੂਰ ਰਹਿਣੀ ਚਾਹੀਦੀ ਅਸੀਂ ਬੜੇ ਪਿੱਛੇ ਪੈ ਗਏ ਹੁਣੇ ਹੀ ਹੋਰ ਤਰ੍ਹਾਂ ਦਾ ਵਾਤਾਵਰਨ ਬੜ ਬੜ ਕੇ ਜੋ ਕਿਸੇ ਥੇ ਪੰਜਾਬ ਦਾ ਮਤਲਬ ਪਿੱਛੇ ਚਲਾ ਗਿਆ ਅਸੀਂ ਚਾਹੁੰਨੇ ਕਿ ਇੱਥੇ ਸ਼ਾਂਤੀ ਰਹੇ ਭਾਈਚਾਰਕ ਸਾਂਝ ਜਿਹੜੇ ਸਮੱਚੇ ਰੂਪ ਚ ਪੰਜਾਬੀ ਜਿਹੜੇ ਨੇ ਇੱਕ ਮੁੱਠੂ ਕੇ ਖੁਸ਼ੀ ਦੇ ਨਾਲ ਆਪ ਦੀਆਂ ਜ਼ਿੰਦਗੀਆਂ ਬਚਿਤ ਕਰਨ ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਤਰੱਕੀ ਕਰ ਸਕੇ ਤੇ ਤਰੱਕੀ ਤਾਂ ਹੀ ਕਰੂ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਵੇ ਤੇ ਇੱਥੇ ਸ਼ਾਂਤੀ ਹੋਵੇ ਬਟੋਲ ਜੀ ਹਲਕਾ ਬੜੂ ਸਾਹਿਬ ਇੱਕ ਕੰਟੈਕਟ ਮਿੰਟ ਹੈ ਔਰ ਕੁਝ ਹੋਰ ਜੌਨ ਬਾਲ ਚੁੱਕ ਰਹੇ ਆ ਕੀ ਲੱਗਦਾ ਜੀ ਕਿਹੜੇ ਤੁਹਾਡੇ ਕੋਲ ਜਿਹੇ ਮੁੱਦੇ ਨੇ ਜਿਹੜੇ ਆਪੂ ਦੇ ਲੋਕਾਂ ਦੇ ਵਾਸਤੇ ਬਹੁਤ ਦਿੱਕਤ ਹੈ ਦੇਖੋ ਮੈਂ ਇੱਥੇ ਸਪੀਚ ਦਿੰਦਿਆਂ ਮੈਂ ਗੱਲ ਕੀਤੀ ਸੀ ਕਿ ਮੁੱਦਿਆਂ ਦੀ ਗੱਲ ਕਰੀਏ ਪੰਜਾਬ ਦੇ ਤੇ ਪੰਥ ਦੇ ਬਹੁਤ ਮੁੱਦੇ ਹੈ ਬੜੇ ਮਸਲੇ ਜਿਉ ਗਿਣ ਲਗਾ ਕੇ ਤਾਂ ਬਹੁਤ ਲੰਬੀ ਲਿਸਟ ਹੈ ਪਰ ਜੇ ਪੰਥ ਦਾ ਤੇ ਪੰਜਾਬ ਦਾ ਸਭ ਤੋਂ ਅਹਿਮ ਮੁੱਦਾ ਤੇ ਸਾਂਝਾ ਮੁੱਦਾ ਆ ਜਿਹੜਾ ਕਿ ਬਹੁਤ ਵੱਡਾ ਗੰਭੀਰ ਮਸਲਾ ਆ ਉਹ ਹੈਗਾ ਬੰਦੀਆਂ ਦੀ ਰਿਹਾਈ ਕਿਸੇ ਨੂੰ ਕਿ ਸੇ ਨੂੰ ਉਹਨਾਂ ਦਾ ਵਾਰਸ ਬੰਨਣਾ ਉਹਨਾਂ ਨਾਲ ਹੀ ਲੜਾਈ ਲੜਨੀ ਪਊ ਜਿਹੜੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ ਜਿਹੜਾ ਉਹਨਾਂ ਨਾਲ ਧੱਕਾ ਹੋ ਰਿਹਾ ਹੈ ਉਹਦੇ ਤੋਂ ਉਹਨਾਂ ਨੂੰ ਸੁਰੱਖਿਰੂ ਕਰਾਉਣਾ ਪਊ ਉਹਦੇ ਵਾਸਤੇ ਲੜਾਈ ਲੜਨੀ ਪਊ ਔਰ ਸਭ ਤੋਂ ਪਹਿਲਾ ਮਦਦ ਇਹ ਹੈ ਕਿ ਜਿਹੜੇ 30 34 33 ਸਾਲਾਂ ਤੋਂ ਜੇਲਾ ਚ ਪੇਠਣੇ ਜਿਹੜੇ 29 29 ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤੇ ਨੇ ਉਹਨਾਂ ਦਾ ਘਰ ਆਉਣਾ ਬਹੁਤ ਜ਼ਰੂਰੀ ਤੇ ਔਰ ਇਸ ਤੋਂ ਇਲਾਵਾ ਇੱਥੇ ਪਿੰਡਾਂਵ ਦੇ ਹੋਰ ਮਸਲੇ ਕਿ ਕਿਸਾਨੀ ਦੇ ਹੈ ਮਜ਼ਦੂਰਾਂ ਦੇ ਵਪਾਰੀਆਂ ਦੇ ਉਹ ਤੇ ਹੈਗੇ ਹੈਗੇ ਜਾਂ ਜਿਹੜੇ ਡਿਵੈਲਪਮੈਂਟ ਦੇ ਨਾ ਰਿਆ ਉਹ ਵੀ ਹੈਗੇ ਹੈ ਨਰੇਗਾ ਜਿਹੜੀ ਹੈ ਜਿਹੜਾ ਇੱਥੇ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ ਜਾਂ ਜਿਹੜੇ ਕੱਚੇ ਤੋਂ ਪੱਕੇ ਮਕਾਨਾਂ ਦੀ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ ਹਾਂਜੀ ਚਾਹ ਰਾਸ਼ਨ ਦੀ ਗੱਲ ਹੈ ਸਕੀਮ ਹੈ ਉਹ ਕਿਉਂਕਿ ਉਹਦਾ ਮੁਲਾਂਕਣ ਕਰਨਾ ਉਹਦੀ ਜਿਹੜੀ ਸਰਵੇਲੈਂਸ ਕਰਨੀ ਜਿਹੜੀ ਹੈ ਉਹ ਆਪਣੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਅਧਿਕਾਰ ਹੁੰਦਾ ਹੈ ਉੱਥੇ ਕਿਸੇ ਨੂੰ ਕਤਾਹੀ ਨਹੀਂ ਕਰਨ ਦੇਵਾਂਗੇ ਔਰ ਜਿਹੜੇ ਹੱਕਦਾਰ ਲੋਕ ਨੇ ਉਹਨਾਂ ਤੱਕ ਉਹਨਾਂ ਦਾ ਹੱਕ ਪਹੁੰਚੇ ਔਰ ਵੱਧ ਤੋਂ ਵੱਧ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਉਹ ਇੱਥੇ ਤੱਕ ਪਹੁੰਚ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਅਗੇਹਾ ਰਾਸਤਾ ਖੁੱਲਣਾ ਚਾਹੀਦਾ ਹੈ ਕਿ ਜਿਹਦੇ ਨਾਲ ਸਾਰੇ ਭਾਈਚਾਰੇ ਸਾਰੇ ਵਰਗ ਜਿਹੜੇ ਖੁਸ਼ਹਾਲ ਹੋ ਸਕਣ ਉਹ ਹੈਗਾ ਆ ਜਿਹੜਾ ਵਾਗਾ ਬਾਟਰ ਜਿੱਥੋਂ ਪਾਕਿਸਤਾਨ ਮੱਧ ਏਸ਼ੀਆ ਅਰਬ ਕੰਟਰੀਜ਼ afghanistan ਤੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਇੰਜੀਨੀਅਰ ਵਸਤਾਂ ਨੇ ਇਥੋਂ ਜਿਹੜੀਆਂ ਪੈਦਾ ਹੁੰਦੀਆਂ ਨੇ ਉਹ ਉੱਥੇ ਪਹੁੰਚ ਸਕਣ ਤਾਂ ਕਿ ਜਿਹੜਾ ਸਾਡੇ ਲੋਕਾਂ ਨੂੰ ਸਹੀ ਰੇਟ ਵਧੀਆ ਰੇਟ ਮਿਲ ਸਕਣ ਤੇ ਜਿਹੜਾ ਇੰਟੀਗ੍ਰੇਟਰ ਚੈੱਕ ਪੋਸਟ ਹੈ ਵਾਗਾ ਦੀ ਟਾਰੀ ਬਾਰਡਰ ਦੀ ਉਹਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਹੋਵੇ ਬੜਾ ਵੱਡਾ ਧੋਖਾ ਹੈ ਪੰਜਾਬ ਦੇ ਨਾਲ ਕਿ ਸਾਰਾ ਕੁਝ ਇੱਟਕੇ ਜਿਹੜਾ ਵਪਾਰ ਦਾ ਰਸਤਾ ਸੀਗਾ ਉਹ ਗੁਜਰਾਤ ਲੈ ਕੇ ਆ ਔਰ ਜੇ ਲਾਹੌਰ ਵੀ ਕੋਈ ਚੀਜ਼ ਆਉਣੀ ਹੁੰਦੀ ਹੈ ਤੇ ਗੁਜਰਾਤ ਤੋਂ ਕਰਾਚੀ ਜਾਂਦੀ ਹੈ ਤੇ ਕਰਾਚੀ ਤੋਂ ਪਹੁੰਚ ਲਾਹੌਰ ਤੱਕ ਐਡਾ ਵੱਡਾ ਤੁਸੀਂ ਦੇਖੋਗੇ 5-7 ਕਿਲੋਮੀਟਰ ਤੇ ਅਟਾਰੀ ਬਾਰਡਰ ਤੋਂ ਲਾਹੌਰ ਹੋਵੇ ਹਾਂਜੀ ਤੇ ਕਿੰਨੇ ਸੈਂਕੜੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਜਿਹੜਾ ਬਾਇਆ ਸਮੁੰਦਰ ਜਿਹੜਾ ਉਹ ਚੀਜ਼ ਪਹੁੰਚੇ ਤੇ ਆਪਣੇ ਆਪ ਜੀ ਇਹ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਤਕਾ ਤੇ ਬੇਇਨਸਾਫੀ ਜਿਹੜੀ ਆ ਉਹਦੇ ਚ ਨਜ਼ਰ ਆਉਂਦੀ। ਉਹਦਾ ਹਲਕਾ ਹਡੂ ਸਾਹਿਬ ਇੱਕ ਹੋਰ ਸਮੇਂ ਬਣੀ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਜੇਕਰ ਮੈਂ ਗੱਲ ਕਰਾਂ ਤਾਂ ਚੁਣੌਤੀ ਕਿੰਨੀ ਸਮੇ ਦੀ? ਸਸਾ ਸਿੰਗਲ ਟੂਚ ਚੁਣੌਤੀ ਕਿੰਨੀ? ਅਮਰਪਾਲ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਚਾਹਤ ਨਜ਼ਰ ਆ ਰਹੇ ਨੇ। ਬਸਾ ਹਡੂ ਆ ਕਿਵੇਂ ਦੇਖੇ? ਮੈਂ ਪੰਥਕ ਨਹੀਂ। ਮੈਂ ਦੁਦਾ ਕਹਿੰਨਾ ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰਾ ਨਾਮ ਉਹ ਸਾਹਮਣੇ ਆਜੇ ਕਦਾ ਇੱਕ ਨੌਜਵਾਨ ਹੈ ਜਿਹੜਾ ਅਮਰਿਤਪਾਲ ਦੇ ਸਾਥੀ ਉਹਨੇ ਇੱਕ ਬੋਲ ਵੀਕ ਚੱਕੜਾ ਚੈਲੇਂਜ ਉਸ ਨੂੰ ਕੀਤਾ ਹੈ ਹਾਂਜੀ ਮੈਨੂੰ ਜਾਰੀ ਕਰਕੇ ਉਹਨੇ ਕਬੂਲਨਾਮਾ ਕੀਤਾ ਕਿ ਮੈਂ ਜਿਹੜਾ ਚੈਲੇਂਜ ਹੈ ਜਗਾ ਵੀ ਢਾਢੀ ਆਊਗੀ ਮੀਡੀਆ ਵੀ ਢਾਢਾ ਆਊਗਾ ਨਹੀਂ ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗਾ ਹੋਊਗੀ ਉਹ ਭਾਈ ਅਮਰਿਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ ਸਰਟੀਫਿਕੇਟ ਲੈ ਕੇ ਆ ਜੇ ਮੇਰੀਆਂ ਨੂੰ ਆਰਐਸਐਸਰ ਆਜੇ ਤੇ ਮੇਰੀਆਂ ਨੂੰ ਕਾਂਗਰਸੀ ਆ ਜੇੜਾ ਮਰਜ਼ੀ ਆਜੇ ਜਿਹਦੇ ਤੇ ਉਹ ਮੋਹਰ ਲਾ ਦਣਗੇ ਉਹਦੇ ਨਾਲ ਮੈਂ ਬੈਠ ਜੂ ਹਿੰਦੀ ਲੱਗਦਾ ਹੈ ਕਿ आरएसएस ਦੇ ਨਾਲ ਕਨੈਕਟਡ ਹੋਸਾ ਰ ਮੈਟਰ ਨਿਕ ਸਾਰੇ ਮੈਟਰ ਦੀ ਮੈਂ ਗੱਲ ਨਹੀਂ ਕਰਦਾ ਪਰ ਮੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ आरएसएस ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ आरएसएस ਦੇ ਆਗੂ ਨੇ ਕੀਤਾ ਹੈ ਤੇ ਪਰਿਵਾਰ ਕਹੀ ਜਾਂਦਾ ਸੀ ਇਲੈਕਸ਼ਨ ਲੜਨੀ ਦੇ ਅਖੀਰ ਤੱਕ ਕਹੀ ਜਾਂਦੇ ਹੈ ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹਾਲ ਕਿ ਆਜ ਲਗਾਤਾਰ ਯਾਰ ਕਿਹੜੇ ਵੇਲੇ ਦੀ ਗੱਲਾਂ ਕਰਦੇ ਮੈਂ ਤਾਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਲਾ ਤਲਾਨਣ ਤੋਂ ਪਹਿਲਾਂ ਥੋੜਾ ਜਿ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇਂ ਜਿਹੜਾ ਹੈ ਪਰਿਵਾਰ ਜਿਹੜੀ ਗੱਲਾਂ ਕਰਦਾ ਰਿਹਾ ਹੈ ਹਾਂਜੀ ਤੇ ਜੱਕ ਦਾ ਵੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾ ਵਾਲੇ ਪਾਸੇ ਆ ਜਾਂਦਾ ਹੈ ਉਹਦੀ ਉਮੀਦਵਾਰਤਾ ਤਲਾਨਦੇ ਦਿਆ ਉਹਦੇ ਪਿੱਛੇ ਦੱਸਦੇ ਨੇ ਕਿ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਤੂਤਰ ਰਹਾ ਤੋਂ ਰਾਤ ਤੇ ਰਾਤੋਂ ਰਾਤੀ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅਮਰਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਦੇ ਨਾਂ ਲੜਮ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਵਾਨਗੀ ਦਿਖਾ ਦੇਣ ਕਿਸੇ ਨੂੰ ਉਤਸੱਧਿਆ ਹੋਵੇ ਉਥੇ ਚਾਰ ਦੀ ਘਰ ਦੇ ਤੇ ਚਾਰ ਦੀ ਹੋਰ ਰਲ ਕੇ ਉਥੇ ਪੰਥਕ ਉਮੀਦਵਾਰ ਦੀ ਸੰਝਾ ਉਮੀਦਵਾਰ ਦੀ ਸੰਗਤ ਨੇ ਕਹਿਤਾ ਜੀ ਰਾਣ ਕਰਤਾ ਯਾਰ ਕਿਉਂ ਵਾਰ-ਵਾਰ ਸ਼ਰਾਬੇ ਕਰਦੇ ਕਿਉਂ ਧੋਖਾ ਦਿੰਦੇ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹਾਂਜੀ ਇਸ ਕਰਕੇ ਖੇਡਾਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਪਾ ਗੱਲ ਕਰਦਾ ਉਹ ਆਜੇ ਜਿਹੜਾ ਮਰਜ਼ੀ ਆਜੇ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਕਿਸੇ ਨੂੰ ਮਿਲਾਇਆ ਕੱਲਾ ਬਿਰਸਾ ਸਿੰਘ ਮਲਟੋਹਾ ਤੇ ਕੱਲਾ ਉਹ ਆ ਜੇ ਇੱਕ ਟੀਵੀ ਚੈਨਲ ਹੋਊ ਇੱਕ ਕਮਰਾ ਹੋਊ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਨਾਟਾਰਾ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜੂ ਜੇ ਮੇਰੇ ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ ਹਾਂਜੀ ਤੇ ਜੇ ਮੈਂ ਝੂਠਾ ਹਾਂ ਮੈਂ ਮੈਦਾਨ ਛੱਡ ਦੋ ਤਾਲੇ ਪਤਾ ਲੱਗ ਜੂ ਕੋਈ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਤੇ ਜੇ ਸਾਰਾ ਕੁਝ ਹੈ ਸਾਰਾ ਕੁਝ ਹੈ ਉਦੋਂ ਜਿਹੜੀ ਜਿੱਦ ਨਾਲ ਸਪਸ਼ਟ ਹੁੰਦਾ ਹੈ ਫਰ ਕਿਉਂ ਨਹੀਂ ਹੁੰਦੇ ਸਾਹਮਣੇ ਤੂੰ ਲੋਕਾਂ ਨੂੰ ਕਹਿੰਦੇ ਐ ਕਿ ਜਿਹੜਾ ਜਿਹੜਾ ਅ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਐ ਤੇ ਜਿਤਾਉਣਾ ਜ਼ਰੂਰੀ ਕਿਹੜਾ ਕਾਨੂੰਨ ਐ ਜੀ ਕੋਈ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਜ਼ਮ ਕੋਈ ਪ੍ਰਵਿਧਨ ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਐ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਐ ਤੇ ਉਹਨੇ ਵੈਸੇ ਹੀ ਧੋਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ ਭਾਰਸੀ ਦੀ ਸਜ਼ਾ ਥੜੀ ਹੋਈ ਹੈ ਜਾਂ ਉਮਰ ਕਾਇ ਥੜੀ ਹੋਈ ਹੈ ਮੈਂ ਸੱਚੇ ਪਾਛ ਮੈਂ ਮੇਰੀ ਗੱਲ ਨੂੰ ਇਹਨਾਂ ਕੋਈ ਪੁੱਠਾ ਨਾ ਲਵੇ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਉਹਦੀ ਭੈਣ ਖੜੀ ਕੀਤੀ ਸੀ ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ ਨੱਤੀਆਂ ਸਾਰਾਂ ਤੋਂ ਫਾਂਸੀ ਦੇ ਤੱਕ ਖੜਾ ਤਾ ਉਹ ਤਾਂ ਨਰਾਦਰ ਸੀ ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜੋ ਜਾਂਦਾ ਆ ਤੇ ਉਹ ਰਹਾ ਹੋ ਜਾਂਦਾ ਹੈ ਕਿਤੇ ਕਾਨੂੰਨ ਦਿਖਾ ਦਿਓ ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ ਅਸੀਂ ਵੈਸੇ ਹੀ ਕਹਿੰਦਾ ਕਿ ਇਹਨੂੰ ਬਣਾ ਕੇ ਭੇਜ ਦਿਓ